ਸਭ ਤੋਂ ਪਹਿਲਾਂ ਸਾਰੇ ਫੇਸਬੁੱਕ ਵਾਲੇ ਜਿਹੜੇ ਭੈਣ ਭਰਾ ਆਪਣੀਆਂ ਵੀਡੀਓ ਨੂੰ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਜਿਹੜਾ ਤੁਸੀਂ ਸਮੇਂ ਚੋਂ ਸਮਾਂ ਕੱਢ ਕੇ ਆਪਣੀਆਂ ਵੀਡੀਓ ਦੇਖਦੇ ਹੋ ਤੇ ਉਹਨਾਂ ਤੇ ਕਮੈਂਟ ਕਰਦੇ ਹੋ। ਬਹੁਤ ਬਹੁਤ ਤੁਹਾਡਾ ਦੁਬਾਰੇ ਤੋਂ ਫੇਰ ਦਿਲੋਂ ਧੰਨਵਾਦ ਆ ਜੀ। ਤੇ ਅੱਜ ਆਪਾਂ ਤੁਹਾਡੇ ਨਾਲ ਫੇਰ ਇੱਕ ਕੱਟੀ ਦੀ ਵੀਡੀਓ ਸ਼ੇਅਰ ਕਰਨ ਲੱਗੇ ਆ। ਇਹ ਕੱਟੀ ਮੇਰੇ ਪਿੰਡ ਹੀ ਮਾਨ ਮਰਾੜ ਬਾਈ ਜਸਵੀਰ ਸਿੰਘ ਮਾਨ ਦੇ ਘਰ ਆਪਾਂ AI ਕੀਤੀ ਸੀਗੀ ਤੇ ਸੀਮਨ ਯੂਜ਼ ਕੀਤਾ ਸੀ ਆਪਾਂ CIRB Hisar ਵਾਲਾ 5310। 5310 ਬੁੱਲ ਦੀ ਕੱਟੀ ਆਈ ਬਾਈ ਦੇ ਘਰ ਤੇ ਬਾਈ ਯਾਰ ਬਹੁਤ ਹੀ ਸ਼ੌਂਕ ਨਾਲ ਸਾਂਭ ਰਹੇ ਆ ਤੇ ਆਪਾਂ ਵੀ ਸੋਚਿਆ ਤੁਹਾਡੇ ਨਾਲ ਵੀਡੀਓ ਪੋਸਟ ਕਰੀਏ। ਕੱਟੀ ਆਪਾਂ ਤੁਹਾਨੂੰ ਵੀਡੀਓ 'ਚ ਪੂਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਇਸ ਬੁੱਲ ਬਾਰੇ, 5310 ਬਾਰੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ। ਇਹ ਬੁੱਲ ਦੀ ਜਿਹੜੀ ਮਦਰ ਦਾ ਨੰਬਰ ਹੈਗਾ 4545 ਤੇ ਇਹਦਾ ਪਿਤਾ 5310 ਬੁੱਲ ਦਾ 6646, ਜੋ ਕਿ 16ਵੇਂ ਸੈੱਟ ਦਾ ਬੁੱਲ ਹੈ ਤੇ 5310 ਬੁੱਲ 19ਵੇਂ ਸੈੱਟ ਦੇ ਵਿੱਚ ਹੈ, CIRB Hisar ਦੇ 19ਵੇਂ ਸੈੱਟ ਵਿੱਚ ਹੈ। ਬਹੁਤ ਹੀ ਵੱਡੀ ਗੱਲ ਹੁੰਦੀ ਹੈ ਸੈੱਟ ਵਿੱਚ ਲੈ ਜਾਣਾ, ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਵਿੱਚ ਦੱਸਿਆ ਸੀ। 5310 ਬੁੱਲ ਦੀ ਮਾਂ ਦਾ ਸਰਕਾਰੀ ਰਿਕਾਰਡ 21 ਕਿਲੋ ਦਾ ਤੇ ਬੱਚੇ ਵੀ ਕਰਮ ਵਾਲੇ ਨੇ ਬਹੁਤ ਹੀ ਚੰਗੇ ਪਾਏ ਆ। ਇਸ ਬੁੱਲ ਦੀਆਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜ਼ਿਆਦਾ ਕੱਟੀਆਂ ਹੀ ਆਈਆਂ ਇਸ ਬੁੱਲ ਦੀਆਂ ਤੇ ਆਪਾਂ ਫੀਲਡ ਵਿੱਚ ਬਹੁਤ ਸਾਰਾ ਸੀਮਨ ਇਸ ਦਾ ਯੂਜ਼ ਕੀਤਾ ਤੇ ਬੱਚੇ ਤੁਹਾਡੇ ਸਾਹਮਣੇ ਆਪਾਂ ਪਹਿਲਾਂ ਵੀ ਦਿਖਾ ਚੁੱਕੇ ਆ ਤੇ ਹੁਣ ਵੀ ਜਿਵੇਂ ਜਿਵੇਂ ਬੱਚੇ ਆ ਰਹੇ ਆ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਆ। ਅੱਜ ਵਾਲੀ ਤੁਹਾਨੂੰ ਕੱਟੀ ਕਿਵੇਂ ਲੱਗੀ, ਪੂਰੀ ਵੀਡੀਓ ਦੇਖ ਕੇ ਕਮੈਂਟਾਂ ਵਿੱਚ ਜਰੂਰ ਰਿਪਲਾਈ ਕਰਿਓ। ਬਾਈ ਕਾ ਆਪਦਾ ਵੀ ਇੱਕ YouTube ਦਾ ਚੈਨਲ ਆ, ਉਸ ਤੇ ਇਹਨਾਂ ਨੇ ਕੱਟੀ ਦੀਆਂ ਜਿਹੜੀਆਂ ਕਾਫੀ ਸਾਰੀਆਂ ਵੀਡੀਓ ਅਪਲੋਡ ਕੀਤੀਆਂ, ਜਿਨ੍ਹਾਂ 'ਚ ਤੁਹਾਨੂੰ ਆਪਾਂ ਵੀਡੀਓ ਮੰਗਵਾ ਕੇ ਸੈਂਡ ਕਰਾਂਗੇ। ਆਖਣ ਤੇ ਕੱਟੀ ਬਹਿ ਜਾਂਦੀ ਆ, ਭੱਜਦੀ ਆ, ਯਾਨੀ ਕਿ ਜਵਾਕਾਂ ਵਾਂਗੂ ਪਾਲ ਰਹੇ ਆ ਤੇ ਆਪਾਂ ਨੂੰ ਇਹ ਚੀਜ਼ਾਂ ਬਹੁਤ ਹੀ ਚੰਗੀਆਂ ਲੱਗਦੀਆਂ। ਆਪਾਂ ਇਹ ਜਿਹੜੀਆਂ ਵੀਡੀਓ ਹੁੰਦੀਆਂ, ਇਦਾਂ ਦੇ ਜਿਹੜੇ ਜਾਨਵਰਾਂ ਨੂੰ ਸਾਂਭਣ ਵਾਲੇ ਬੰਦੇ ਆ, ਉਹਨਾਂ ਦੀਆਂ ਵੀਡੀਓ ਆਪਾਂ ਬੇਝਿਜਕ ਹੋ ਕੇ ਅਪਲੋਡ ਕਰਦੇ ਆ, ਕਿਉਂਕਿ ਆਪਾਂ ਨੂੰ ਦਿਲੋਂ ਸਕੂਨ ਮਿਲਦਾ ਜੀ, ਜਦੋਂ ਕੋਈ ਇਦਾਂ ਦਾ ਕੰਮ ਕਰਦਾ, ਇਹਨਾਂ ਨੂੰ ਪਿਆਰ ਨਾਲ ਸਾਂਭਦਾ ਤੇ ਕਰਮਾਂ ਵਾਲੀਆਂ ਵਾਧਾ ਤਾਂ ਆਪੇ ਹੀ ਕਰਦੀਆਂ, ਇਹ 'ਚ ਕੋਈ ਸ਼ੱਕ ਨਹੀਂ।